Congress ਦੇ ਸਾਬਕਾ Market Committee ਦੇ Chairman ਖਿਲਾਫ Vigilance ਨੇ ਵੱਡੀ ਕਾਰਵਾਈ ਕੀਤੀ ਹੈ। ਸਾਬਕਾ Market Committee Chairman ਤੇ ਸਰਕਾਰੀ ਖਜ਼ਾਨੇ ਤੋਂ ਕਰੋੜਾਂ ਰੁਪਏ ਦੇ ਗਬਨ ਦੇ ਦੋਸ਼ ਲੱਗੇ ਨੇ। ਉੱਥੇ ਇਸ ਮਾਮਲੇ ਦੇ ਵਿੱਚ Vigilance ਨੇ ਚੌਦਾਂ ਨਾਜਾਇਜ਼ ਕਲੋਨੀਆਂ ਤੇ ਛਾਪੇਮਾਰੀ ਕੀਤੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਕਾਂਗਰਸ ਨੇਤਾ ਦਰਸ਼ਨ ਸਿੰਘ ਨੇ ਦੱਸਿਆ, ਉਹਨਾਂ ਨੂੰ ਫੋਨ ਆਇਆ, ਜਿਹਦੇ ਤੋਂ ਬਾਅਦ ਹੀ ਉਹ ਖੁਦ ਮਾਮਲੇ ਦੀ ਜਾਂਚ ਕਰਨ ਆਏ ਨੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਖੁਦ ਹੀ ਆਪਣੀ ਕਲੋਨੀ ਵਿੱਚ ਉਕਤ ਅਧਿਕਾਰੀਆਂ ਨਾਲ ਮਿਲਣ ਆਏ ਸਨ ਅਤੇ ਉਹਨਾਂ ਤੋਂ ਪਤਾ ਕਰਨਾ ਚਾਹੁੰਦੇ ਸੀ ਕਿ ਉਹ ਕਿਸ ਮਾਮਲੇ ਨੂੰ ਲੈ ਕੇ ਜਾਂਚ ਲਈ ਆਏ ਨੇ। ਕਾਂਗਰਸ ਨੇਤਾ ਨੇ ਉਹਨਾਂ ਦੀਆਂ ਹੋਰਨਾਂ ਕਲੋਨੀਆਂ ਦੇ ਵਿੱਚ ਦਬਿਸ਼ ਦੇਣ ਦੇ ਮਾਮਲੇ ਨੂੰ ਲੈ ਕੇ ਕਿਹਾ ਕਿ ਉਹ ਅਲੱਗ ਮੈਟਰ ਹੈ। ਉਹਨਾਂ ਨੇ ਕਿਹਾ ਕਿ ਕਿਸੇ ਨੇ ਸ਼ਿਕਾਇਤ ਕੀਤੀ ਸੀ ਤਾਂ ਉਸ ਮਾਮਲੇ ਦੇ ਵਿੱਚ ਉਹ ਦੂਜੀ Vigilance ਦੀ ਟੀਮ ਹੈ ਜੋ ਕਿ ਜਾਂਚ ਕਰ ਰਹੀ ਹੈ।
ਹਾਲੇ ਮੈਨੂੰ ਫੋਨ ਕੀਤਾ ਇੱਥੇ ਕਿਸੇ ਨੇ ਜੀ, ਉਸ ਕਰਕੇ ਮੈਂ ਪੁੱਛਣ ਆਇਆ ਕਿੱਥੇ ਆ Vigilance ਵਾਲੇ, ਮੈਂ ਪੁੱਛਾਂ ਵੀ ਕਾਹਦੀ ਹੈ। ਮੈਨੂੰ ਹਾਲੇ ਨਹੀਂ ਕੋਈ ਪਤਾ ਲੱਗਾ।
ਕਹਿੰਦੇ ਕਿ ਸਵੇਰ ਤੋਂ ਹੀ ਤੁਹਾਡੀ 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 ਹੋਰ ਵੀ ਕਲੋਨੀਆਂ ਦੇ ਉੱਤੇ ਰੇਡ ਕੀਤੀ ਗਈ ਹੈ।
ਤੁਹਾਡੇ ਕਲੋਨੀਆਂ 'ਚ ਵੀ ਆ ਕੇ ਆਏ ਨੇ।
ਉਹ ਹੋਰ ਮੈਟਰ ਹੈ, ਉਹ ਕਿਸੇ ਨੇ ਕੰਪਲੇਂਟ ਕੀਤੀ, ਦੂਜੀ Vigilance ਹੈ ਜਿਹੜੀ ਆ ਹੁੰਦੀ ਹੈ ਇਨਕੁਆਰੀ ਵਾਲੀ, ਇਹ Vigilance ਕਾਰਪੋਰੇਸ਼ਨ ਦੀ ਹੈ।
ਠੀਕ ਹੈ, ਅੱਛਾ ਜੀ, ਠੀਕ ਹੈ,
ਇੱਕ ਚੌਦਾਂ ਕਲੋਨੀਆਂ ਤੇ ਰੇਡ ਦੀ ਗੱਲ ਕਹੀ ਜਾ ਰਹੀ ਹੈ ਵੀ ਤੁਹਾਡੀਆਂ ਕੋਈ ਤੁਹਾਡੇ ਚੌਦਾਂ ਕਲੋਨੀਆਂ ਕੱਟੀਆਂ ਗਈਆਂ ਵੀ ਉੱਥੇ ਸਾਰਿਆਂ ਤੇ ਹੋਈ ਹੈ ਰੇਡ।
ਉਹ ਨਹੀਂ, ਉਹ ਪਰਸੋਂ ਕਿਸੇ ਨੇ ਕੰਪਲੇਂਟ ਕੀਤੀ ਸੀ ਵੀ ਇਹਨਾਂ ਡੇਢ ਸੌ ਕਿੱਲਾ ਜ਼ਮੀਨ ਬਣਾਈ ਹੈ, ਉਹ ਅੱਜ ਤੋਂ ਦੋ ਸਾਲ ਪਹਿਲੇ ਦੀ ਇਨਕੁਆਰੀ ਚੱਲ ਰਹੀ ਹੈ।
ਠੀਕ ਹੈ।
ਨਹੀਂ ਲੱਡੂ ਜੀ, ਔਰ ਮੀ- ਮੀਟਰ ਮੂਟਰ ਵੀ ਤੁਹਾਡੇ ਕਲੋਨੀ 'ਚ ਲੱਗੇ ਨਹੀਂ ਹੋਏ, ਉਹ ਵੀ ਜਾਂਚ ਹੋਈ ਆ ਤੇ ਸੜਕਾਂ ਵੀ ਨਾਪੀਆਂ ਗਈਆਂ ਇਹਨਾਂ ਵੱਲੋਂ।
ਕਿੱਦਾਂ ਮੀਟਰ ਕਿੱਦਾਂ?
ਮੀਟਰ ਜਿਹੜੇ
ਮੀਟਰ ਮੀਟਰ
ਮੀਟਰ ਵੀ ਲੱਗੇ ਨਹੀਂ ਹੋਏ, ਕੁੰਡੀ
ਸਰਕਾਰੀ ਆ
ਵੀ ਨਹੀਂ ਲੱਗੇ ਹੋਏ ਹੈ, ਕਲੋਨੀਆਂ ਦੀ
ਲੱਗੀ ਹੋਈ ਸਾਰੀ ਕਲੋਨੀ 'ਚ।
ਐਨਓਸੀ ਤੋਂ ਬਿਨਾਂ।
ਸੜਕਾਂ ਵੀ ਨਾਪੀਆਂ ਗਈਆਂ। ਉਹ ਕਹਿ ਰਹੇ ਨੇ ਕਿ ਅਹ, ਨਾਲੇ ਦੇ ਉੱਤੇ ਸੜਕਾਂ ਬਣਾਈਆਂ ਹੋਈਆਂ ਕਈ ਜਗ੍ਹਾ ਦੇ ਉੱਤੇ।
ਸਾਡੇ ਕੋਈ ਨਾਲੇ ਦੇ ਉੱਤੇ ਸੜਕ ਨਹੀਂ,
ਉਹ ਜਿਹੜੀ ਪਾਰਕਾਂ ਬਣੀ ਹੋਈ ਨਾਲੇ ਜਗ੍ਹਾ ਦੇ ਵਿੱਚ ਬਣੀ ਹੋਈ, ਜਿਹੜੀ ਅ, ਮੱਛੀ ਕਲੋਨੀ ਜਿਹਨੂੰ ਕਿਹਾ ਜਾਂਦਾ ਆ, ਡ੍ਰੀਮ ਸਿਟੀ।
ਕੋਈ ਕਿਸੇ ਨਾਲੇ ਦੀ ਜਗ੍ਹਾ ਤੇ ਨਹੀਂ ਬਣੀ। ਨਾਲਾ ਉਹ ਨਹੀਂ ਹੁੰਦਾ ਕਿ ਜਿਹੜਾ ਨੰਬਰ ਜਾਂ ਖਸਰਾ ਨੰਬਰ ਰਿਕਾਰਡ ਦੇ ਵਿੱਚ ਬੋਲਦਾ ਹੋਵੇ ਵੀ ਇਹ ਉਹ ਨੀਵਾਂ ਜ਼ਰੂਰ ਹੁੰਦਾ ਹੈ, ਨੀਵਾਂ ਉਹਨੂੰ ਨਾਲਾ ਕਹਿ ਦਿੰਦੇ ਆ, ਖਸਰਾ ਨੰਬਰ 'ਚ ਉਹਦੀ ਮਾਲਕੀ ਹੈ।
ਤੇ ਜਿਹੜੇ ਮੀਟਰ ਨਹੀਂ ਲੱਗੇ ਹੋਏ ਜਿਹੜੇ
ਮੀਟਰ ਤਾਂ ਸਰਕਾਰ ਨੇ ਬੰਦ ਕੀਤੇ ਹੈ।
ਨਹੀਂ ਨਹੀਂ, ਇਹ ਸਰਕਾਰ ਨੇ ਬੰਦ ਕੀਤੇ, ਲੋਕ ਕਿੱਦਾਂ ਲਾਓਗੇ ਫਿਰ? ਡਾਇਰੈਕਟ ਕੁੰਡੀ ਲਾ ਰਹੇ ਆ ਉਹ।
ਨਹੀਂ ਨਹੀਂ, ਸਰਕਾਰ ਨੇ ਬੰਦ ਕੀਤੇ ਹੈ, ਹੁਣ ਐਨ ਓ ਸੀਆਂ ਖੁੱਲੀਆਂ, ਲੋਕੀ ਰਜਿਸਟਰੀ ਕਰਾਉਣਗੇ, ਮੀਟਰ ਲੱਗਣਗੇ।
ਨਹੀਂ, ਪਰ ਕੁੰਡੀ ਤਾਂ ਪਹਿਲਾਂ ਲਾਈ ਜਾ ਰਹੀ ਆ।
ਤੁਹਾਡੀਆਂ ਕਲੋਨੀਆਂ ਸਰ, ਤੁਹਾਡੀ ਕਲੋਨੀਆਂ ਨੂੰ ਲੈ ਕੇ ਜਿਹੜੀ ਰੇਡ ਕੀਤੀ ਜਾ ਰਹੀ, ਕਲੋਨੀਆਂ ਲੀਗਲ ਨੇ?
ਲੀਗਲ ਹੈ, ਰੈਗੂਲਾਈਜ਼ ਹੈ, ਨਾ ਲੀਗਲ ਹੈ, ਨਾ ਲੀਗਲ ਹੈ, ਨਾ ਅਨਅਪਰੂਵਡ ਹੈ, ਰੈਗੂਲਾਈਜ਼ ਕਰਾਈਆਂ ਹੋਈਆਂ ਨੇ।
ਡਾਕੂਮੈਂਟ ਪੂਰੇ ਨੇ? ਹਾਂਜੀ, ਰੈਗ-
ਰੈਗੂਲਾਈਜ਼ ਕਰਾ ਕੇ ਪੈਸੇ, ਜਿਹੜੀ ਪਾਲਿਸੀ ਆਈ ਸੀ ਦੋ ਹਜ਼ਾਰ ਅਠਾਰਾਂ 'ਚ, ਉਹਦੇ ਵਿੱਚ ਪੈਸੇ ਜਮ੍ਹਾਂ ਹੋਏ ਆ।
ਤੇ ਫਿਰ ਅੱਜ ਇਹਨਾਂ
ਠੀਕ ਹੈ। ਤੇ ਇਹ- ਇਹ ਜਦੋਂ ਜਦੋਂ ਸਰ ਕਲੋਨੀ ਬਣਾਈ ਜਾਂਦੀ ਹੈ, ਕੱਟੀ ਜਾਂਦੀ ਹੈ, ਉਹ ਚ ਕਿਤੇ ਨਾ ਕਿਤੇ ਅਪਰੂਵ ਕਰਾਉਣ ਦਾ ਪ੍ਰੋਸੈਸ ਹੁੰਦਾ।
ਇਹ ਕਾਰਵਾਈ ਕਰਨ ਕਿਉਂ ਫਿਰ ਆਏ ਅੱਜ ਫਿਰ?
ਅਪਰੂਵ ਦੀ ਬਜਾਏ ਸਕੀਮ ਆ ਗਈ ਸੀ ਨਾ ਇੱਕ, ਉਹਦੇ ਵਿੱਚ ਪੈਸੇ ਜਮ੍ਹਾਂ ਹੋਏ ਦੋ ਸੌ ਰੁਪਏ ਗਜ ਦੇ, ਰੈਗੂਲਾਈਜ਼ ਕਰਾਈ ਹੈ।
ਕਈ ਵੀਹ ਵੀਹ ਫੁੱਟ ਦੀਆਂ ਸੜਕਾਂ ਵੀ ਆ ਕਲੋਨੀ ਦੇ ਵਿੱਚ, ਵੀਹ ਵੀਹ ਫੁੱਟ ਦੀਆਂ।
ਚਾਹੇ ਵੀਹ ਫੁੱਟ ਹੋਵੇ, ਚਾਹੇ ਪੰਦਰਾਂ ਫੁੱਟ ਹੋਵੇ, ਚਾਹੇ ਛੇ ਫੁੱਟ ਹੋਵੇ, ਜਿਹੜੀ ਪਾਲਿਸੀ ਆਈ ਸੀ ਉਹ 'ਚ ਜੋ ਐਜ it is ਹੈ ਉਹਨੂੰ ਹੀ ਪਾਸ ਕੀਤਾ ਗਿਆ ਸੀ।
ਨਹੀਂ, ਨਕਸ਼ਾ ਤਾਂ ਤੁਸੀਂ ਪਾਸ ਕਰਾਇਆ ਹੋਊਗਾ ਨਾ ਸਰ?
ਨਕਸ਼ਾ ਪਾਸ ਨਹੀਂ, ਰੈਗੂਲਾਈਜ਼ 'ਚ ਨਕਸ਼ਾ ਨਹੀਂ ਪਾਸ ਹੁੰਦਾ। ਰੈਗੂਲਾਈਜ਼ 'ਚ ਜਿਹੜੀ ਬਣ ਗਈ, ਜਿੱਦਾਂ ਐਜ it is ਬਣ ਗਈ, ਉਹਨੂੰ ਰੈਗੂਲਾਈਜ਼ ਕਰਤਾ।
ਬਾਊ ਜੀ, ਇੱਥੇ ਚਾਂਸ ਮੇਰੇ ਬਾਹਰ ਖੜੇ ਜਿਹੜੀ ਬਿਲਡਿੰਗ ਉੱਤੇ।
ਸਰ, ਉਹਨੂੰ ਕੱਟਣ ਤੋਂ ਪਹਿਲਾਂ ਕੱਟਣ ਤੋਂ ਪਹਿਲਾਂ ਕੋਈ ਪਰਮਿਸ਼ਨ ਲਿੱਤੀ ਗਈ ਸੀ ਕਿਸੇ ਵੀ ਤਰੀਕੇ ਦੀ?
ਯਾਰ, ਕੱਟੀਆਂ ਹੋਈਆਂ ਦੇ ਉੱਤੇ ਪਾਲਿਸੀ ਆਈ ਹੈ, ਜਿਹੜੀਆਂ ਕੱਟੀਆਂ ਗਈਆਂ।
ਮੈਂ ਉਹੀ ਗੱਲ ਕਰ ਰਿਹਾ ਕਿ ਉਸ ਤੋਂ ਪਹਿਲਾਂ ਪਰਮਿਸ਼ਨ ਕੋਈ ਲਿੱਤੀ ਕਿ ਜਦੋਂ ਕੱਟੀਆਂ
ਤੁਹਾਡੇ ਕੋਲ ਉਸ ਟਾਈਮ ਦਾ ਰਿਕਾਰਡ
ਕੱਟੀਆਂ ਗਈਆਂ ਉਦੋਂ ਲੈ ਲੈ। ਹਾਂ ਹਾਂ, ਹੈਗਾ।
ਪੰਦਰਾਂ ਦਾ ਵੀਹ।
ਇਹ ਚਾਰ ਦਿਨ ਬਾਅਦ ਜਿਹੜੀ ਤੁਹਾਡੀ ਬਿਲਡਿੰਗ ਬਣ ਰਹੀ ਹੈ, ਇਹਦੇ ਵਿੱਚ ਅੱਜ Vigilance ਵਾਲੇ ਗਏ ਨੇ ਅੱਠ ਦਸ ਬੰਦੇ।
ਇਹ ਕਹਿ ਰਹੇ ਹਾਈ ਕੋਰਟ
ਉਹਦੇ ਬਾਰੇ ਕੀ ਇਸ ਬਿਲਡਿੰਗ ਬਾਰੇ ਤੁਹਾਡਾ ਕੀ ਕਹਿਣਾ?
ਇਹ ਕਾਰਪੋਰੇਸ਼ਨ ਦਾ ਕੋਈ ਹੋਊਗਾ ਸਿਸਟਮ।
ਹਾਂਜੀ।
ਉਹ ਕਾਰਪੋਰੇਸ਼ਨ ਦੀ Vigilance ਅਲੱਗ ਹੈ, ਉਧਰ ਜਿਹੜੀ ਉਹ Vigilance ਅਲੱਗ ਹੈ।
ਸਰ, ਆਹ ਬਿਲਡਿੰਗ ਕਿੰਨੀ ਅਪਰੂਵਡ ਕਰਾਈ ਹੋਈ ਸੀ ਤੁਸੀਂ?
ਇਹ ਸਾਰੀ ਅਪਰੂਵਡ ਹੈ।
ਕਿੰਨੇ ਮੰਜ਼ਿਲ ਅਪਰੂਵਡ ਹੈ ਸਰ?
ਉਹਨੂੰ ਦੇਈ ਸਟੇ।
ਕਿੰਨੇ ਮੰਜ਼ਿਲ ਅਪਰੂਵਡ ਹੈ ਭਈਆ?
ਸਰ,
ਸਾਰੀ ਅਪਰੂਵਡ ਹੈ, ਸਾਰੀ ਅਪਰੂਵਡ ਹੈ।
ਸਰ, ਕਿੰਨੀ ਮੰਜ਼ਿਲ ਸਰ, ਕਿੰਨੀ?
ਯਾਰ, ਕੋਰਟ ਦਾ ਸਟੇ ਲੱਗਾ, ਕੋਰਟ ਦੇਖੂਗੀ ਵੀ ਇਹ ਅਨਅਪਰੂਵਡ ਹੈ ਕਿ ਅਪਰੂਵਡ ਹੈ। ਆ ਦੇਈ ਸਟੇ ਦੀ ਕਾਪੀ।
ਸਰ, ਪਾਰਕਿੰਗ ਜਗ੍ਹਾ ਕੁਝ ਨਹੀਂ ਹੈਗੀ।
ਪਾਰਕਿੰਗ
ਪਾਰਕਿੰਗ ਦੀ ਜਗ੍ਹਾ ਸਾਹਮਣੇ ਪਲਾਟ ਲਿਆ ਆ। ਜਿਹੜੀ ਇਹਨਾਂ ਦੀ ਪਾਲਿਸੀ ਆਈ ਸੀ ਵੀ ਤੁਹਾਡਾ ਡੇਢ ਸੌ ਮੀਟਰ ਦੇ ਵਿੱਚ ਕੋਈ ਪਲਾਟ ਹੋਵੇ ਤੇ ਉਹਨੂੰ ਪਾਰਕਿੰਗ ਬਣਾ ਲਿਆ ਜਾਵੇ, ਉਹ ਫੌਜੀ ਵਾਲਾ ਪਲਾਟ ਲਿਆ, ਉਹ ਸਾਹਮਣੇ ਪਿਆ, ਦੇਖ ਲਓ।
ਠੀਕ ਹੈ ਬਈ, ਸਾਰਾ ਕੁਝ ਹੈਗਾ।
ਪਾਲਿਸੀ ਉਹਦਾ ਹਸਪੀਟਲ ਤੇ
ਸਾਰਾ ਕੁਝ ਠੀਕ ਹੈ, ਕੋਈ ਅਨਅਪਰੂਵਡ ਨਹੀਂ ਆਇਆ।
ਤਿਆਰੀ ਪੱਕੀ ਆ,
ਕੋਈ ਇਦਾਂ ਆ ਕੇ ਇਹਨੇ ਵੀ ਬੁਲਡੋਜ਼ਰ ਲਾ ਕੇ ਤੇ ਢਾਹ ਦੂਗਾ, ਨਹੀਂ ਤਾਂ ਇਹ ਕਦੋਂ ਦੀ ਢਾਹ ਜਾਂਦੇ।
ਹੂੰ ਹੂੰ
ਕੀ ਦਰਸ਼ਨ ਜੀ,
ਜਿੰਨੀ ਵਾਰੀ ਆਏ ਆ, ਕਾਗਜ਼ ਦੇਖ ਕੇ ਮੁੜ ਗਏ। ਉਹਨੂੰ ਕਿਆ ਕੱਢੇ
ਕਾਗਜ਼ ਲਿਆਓ।
ਜਿਹੜੀ ਤੁਸੀਂ ਪਾਲਿਸੀ ਦੀ ਗੱਲ ਕਰ ਰਹੇ ਹੋ ਤਾਂ ਹਾਈ ਕੋਰਟ ਵੱਲੋਂ ਆਰਡਰ ਹੋਇਆ ਸੀ ਹੋਟਲ ਤੇ ਜਿਹੜੇ ਅ, ਹੈਗੇ ਹਸਪੀਟਲਸ ਵੀ ਉਹ ਲੈ ਸਕਦੇ ਆ।
ਨਾ, ਉਹ ਹੋਟਲ ਵਾਲੀ ਅਲੱਗ ਗੱਲ ਹੈ। ਇਹ ਪਾਰਕਿੰਗ ਆ ਗਈ ਬਿਲਡਿੰਗਾਂ ਲਈ, ਅਪਰੂਵਮੈਂਟ ਟਰਸਟ ਦੀਆਂ ਜਗ੍ਹਾ, ਜਿਹੜੀਆਂ ਬਿਲਡਿੰਗਾਂ ਕਮਰਸ਼ੀਅਲ ਬਣ ਗਈਆਂ ਜਾਂ ਗਲਾਡਾ ਦੀ ਜਗ੍ਹਾ 'ਚ ਜਿਹੜੀਆਂ ਰਿਹਾਇਸ਼ੀ ਸੀ ਕਮਰਸ਼ੀਅਲ ਬਣ ਗਈਆਂ, ਉਹਨਾਂ ਲਈ ਪਾਲਿਸੀ ਆਈ ਸੀ।
ਕੁੱਲ ਮਿਲਾ ਕੇ ਜਿੰਨੀਆਂ ਵੀ
ਜਦੋਂ ਨਵਜੋਤ ਸੀ ਜੀ, ਉਦੋਂ ਆਈ ਸੀ। ਉਹਨਾਂ ਨੇ ਕਿਹਾ ਜੀ ਡੇਢ ਸੌ ਮੀਟਰ ਦੇ ਵਿੱਚ ਜਿਹਦੀ ਪਾਰਕਿੰਗ ਹੈ ਨਹੀਂ, ਡੇਢ ਸੌ ਮੀਟਰ ਦੇ ਵਿੱਚ ਜਿਹਦੀ ਪਲਾਟ ਕੋਈ ਪਿਆ ਤੇ ਉਹਨੂੰ ਪਾਰਕਿੰਗ ਲਈ ਵਰਤੋ। ਉਹ ਅਸੀਂ ਲਿਖ ਕੇ ਦੇ ਦਿੱਤਾ ਵੀ ਇਹ ਸਾਡਾ ਪਲਾਟ ਪਿਆ ਆ, ਇਹਦੀ ਅਸੀਂ ਪਾਰਕਿੰਗ ਬਣਾਵਾਂਗੇ, ਬਕਾਇਦਾ ਐਫੀਡੇਵਿਟ ਦਿੱਤਾ।
ਨਹੀਂ, ਕੁੱਲ ਮਿਲਾ ਕੇ ਕਹਿਣ ਦਾ ਮਤਲਬ ਕਿ ਜਿਹੜੀ ਵੀ ਜਿੰਨੀ ਵੀ ਪ੍ਰਾਪਰਟੀਆਂ ਹੈਗੀਆਂ, ਸਾਰੀਆਂ ਲੀਗਲ ਨੇ?
ਲੀਗਲ ਨਹੀਂ, ਕੋਈ ਸਾਨੂੰ ਉਹ ਨਹੀਂ ਖਤਰਾ ਹੈ ਕੋਈ। ਜੇ ਖਤਰਾ ਹੈ, ਜੇ ਖਤਰਾ ਹੁੰਦਾ ਤੇ ਤੁਹਾਨੂੰ ਸਾਰਾ ਪਤਾ ਹੀ ਹੁੰਦਾ ਵੀ ਕੀ ਹੋ ਰਿਹਾ। ਇਹ ਇੱਥੇ ਅੱਗੇ ਵੀ ਆਏ ਆ, ਅਲੱਗ-ਅਲੱਗ ਮਹਿਕਮੇ ਦੇ ਆਏ ਆ, ਕੋਈ ਕਹਿੰਦਾ
ਨਹੀਂ ਹੈਗਾ ਜੀ।
ਸਰ, ਤੁਸੀਂ ਇੰਨੀ ਗੱਲ ਦੱਸ ਦਿਓ, ਪ੍ਰਾਈਸ ਨਹੀਂ ਹੈਗੇ ਕਾਈਂਡਲੀ ਇੰਨਾ ਕੁ ਤਾਂ ਦੱਸ ਦਿਓ, ਤੁਸੀਂ ਇੱਥੇ ਆਏ ਹੋ, ਕੀ ਕਰਨ ਆਏ ਸੀ, ਇਹ ਤਾਂ ਦੱਸ ਦਿਓ।
ਬਸ ਬਿਲਡਿੰਗ ਦੇਖਣ ਆਏ ਸੀਗੇ, ਸ਼ਿਕਾਇਤ ਸੀ।
ਬਿਲਡਿੰਗ ਕਿਹੜੀ? ਦਰਸ਼ਨ ਲੱਡੂ ਦੀ ਬਿਲਡਿੰਗ ਤੇ ਆਏ ਸੀ ਚੈੱਕ ਕਰਨ?
ਨਹੀਂ ਸਰ, ਕਲੋਨੀਆਂ ਬਾਰੇ ਕੀ ਕਹਿਣਾ ਚਾਹੋਗੇ? ਜਿਹੜੀ ਕਲੋਨੀਆਂ ਦੇਖੀਆਂ ਨੇ ਸਰ, ਉਹ ਦੱਸਿਆ ਰਿਹਾ ਕਲੋਨੀਆਂ ਸਾਰੇ ਕਾਗਜ਼ ਪ੍ਰੂਫ ਨੇ।
ਸਰ, ਕੀ ਕਹਿਣਾ ਚਾਹੁੰਦੇ ਹੋ ਸਰ? ਥੋੜਾ ਜਿਹਾ ਬਰੀਫ ਕਰ ਦਿੰਦੇ ਸਰ, ਪਲੀਜ਼ ਸਰ, ਥੋੜਾ ਜਿਹਾ ਬਰੀਫ।
ਅੱਛਾ, ਕੌਣ?
ਕਿਤੇ ਬਾਅਦ ਚੋਂ ਨਾ ਦਫ਼ਤਰ ਸੇ ਆਓ, ਐਸਐਸਪੀ ਸਾਹਿਬ ਕੋ ਬੈਠੋ, ਉਹਨਾਂ ਨਾਲ ਗੱਲ
ਇੱਥੇ ਬਰੀਫ ਕਰ ਦਿਓ ਪਲੀਜ਼, ਥੋੜਾ ਬਰੀਫ ਸਰ, ਇੱਥੇ ਬਰੀਫ
thank you ਯਾਰ, thank you, thank you.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।